ਅੰਮ੍ਰਿਤਮੇ ਜਿਹੜਾ ਜੋ ਸੋਨੂ ਕਤਰੀ ਗੈਂਗ ਦੇ ਜਿਹੜੇ ਦੋ ਗੁਰਕੇ ਜੀ ਜੀ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹ ਦੋ ਲੜਕੇ ਕੋਈ ਵਾਰਦਾਤ ਕਰਨ ਦੀ ਨੀਤ ਨਾਲ ਰਾਮਾ ਮੰਡੀ ਏਰੀਆ ਚ ਘੁੰਮ ਰਹੇ ਸੋ ਉਸਤੇ ਅਸੀਂ ਆਪਣਾ ਟਰੈਪ ਲਗਾ ਕੇ ਇਹਨਾਂ ਤੇ ਆਪਣੀ ਇੰਟੈਲੀਜੈਂਸ ਡਿਵੈਲਪ ਕਰਕੇ ਸੋ ਇਹ ਦੋਵੇਂ ਬੰਦੇ ਅਸੀਂ ਆਫਟਰ ਬਰੀਫ ਇਨਕਾਊਂਟਰ ਵਿਦ ਦ ਪੁਲਿਸ ਅਪ੍ਰੀਹੈਂਡ ਕੀਤੇ ਸੋ ਇਹ ਨਾ ਦੋਵਾਂ ਦੇ ਨਾਂ ਸੁਖਵਿੰਦਰ ਤੇ ਹਰਪ੍ਰੀਤ ਹੈ ਇਹਨਾਂ ਇਹ ਆਲਰੇਡੀ ਜੰਡ ਕੇ ਦੇ ਵਿੱਚ ਜੋ ਇੱਕ ਸਬ ਇਨਸਪੈਕਟਰ ਦਾ ਮਰਡਰ ਕੇਸ ਹੋਇਆ ਸੀ April 2024 ਦੇ ਵਿੱਚ ਇਹ ਉਸ ਦੇ ਵਿੱਚ ਵਾਂਟਡ ਹੈ ਇਹ ਤੋਂ ਇਲਾਵਾ ਸਾਨੂੰ ਪ੍ਰੀਲਿਮਿਨਰੀ ਜੋ ਹੁਣ ਤੱਕ ਪਤਾ ਲੱਗਿਆ ਇੱਕ ਹੋਰ ਕੇਸ ਦਰਜ ਹੋਇਆ ਜਿਸ ਦੇ ਵਿੱਚ ਸੁਖਵਿੰਦਰ ਸਿੰਘ ਵਾਂਟਡ ਹੈ ਸੋ ਇਹਦੇ ਵਿੱਚ ਸੁਖਵਿੰਦਰ ਸਿੰਘ ਜੋ ਹੈ ਇਹ ਸੋਨੂ ਖਤਰੀ ਗੈਂਗ ਨਾਲ ਇਸ ਦੇ ਰਿਲੇਸ਼ਨ ਹੁਣ ਤੱਕ ਸਾਹਮਣੇ ਆਏ ਬਾਕੀ ਦੀ ਪੁੱਛਗਿੱਛ ਜਾਰੀ ਹੈ ਫਿਰ ਅਸੀਂ ਹੋਰ ਡਿਟੇਲਸ ਇਟਸ ਸ਼ੇਅਰ ਕਰਾਂਗੇ ਫਿਰ ਮੈਮ ਪੁਲਿਸ ਦੇ ਆਮਨੇ ਸਾਹਮਨੇ ਫਾਇਰਿੰਗ ਵੀ ਸੀ ਜੀ ਰਾਉਂਡਸ ਆਫ ਫਾਇਰਿੰਗ ਵੀ ਹੋਈਏ ਤੇ ਉਹਦੇ 15-20 ਰਾਉਂਡ ਫਾਇਰ ਹੋਏ ਆ ਤੇ ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਇਹਦੇ ਵਿੱਚ ਸੋ ਇਹਦੇ ਵਿੱਚ ਹੁਣ ਅੱਗੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਉਹਨਾਂ ਹੈ ਸੋ ਜੋ ਅੱਗੇ ਡਿਟੇਲਸ ਆਣਗੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹਦੇ ਵਿੱਚ ਦੋ ਦੋ ਸੋਫਿਸਟੀਕੇਟਿਡ ਵੈਪਨ ਵੀ ਇਹਨਾਂ ਤੋਂ ਰਿਕਵਰ ਹੋਏ ਆ ਤੇ ਉਹ ਉਹ ਵੀ ਅਸੀਂ ਅੱਗੇ ਦੇਖ ਰਹੇ ਆ ਕਿ ਉਹਨਾਂ ਦਾ ਸੋਰਸ ਕੀ ਸੀ ਉਹ ਕਿਸ ਤਰ੍ਹਾਂ ਇਸ ਤੋਂ ਆਇਆ ਉਹ ਸਾਰਾ ਇਸ ਵਿਚਾਰਿਆ ਸੋ ਬੇਸਿਕਲੀ ਅਜੇ ਜਿੰਨਾ ਹੈ ਕਿ ਇਹਨਾਂ ਤੋਂ ਇਹਨਾਂ ਨੂੰ ਰਾਉਂਡ ਅਪ ਕਰਕੇ ਜੋ ਇਹਨਾਂ ਤੋਂ ਸਾਨੂੰ ਵੈਪਨ ਦੀ ਰਿਕਵਰੀ ਹੋਈ ਹੈ ਤੇ ਅੱਗੇ ਜੋ ਇਹਨਾਂ ਦੀ ਪੁੱਛਗਿੱਛ ਹੈਗੀ ਹੈ ਤੇ ਸਾਨੂੰ ਹੈ ਕਿ ਇਹਨਾਂ ਦਾ ਹੋਰ ਵੀ ਕੋਈ ਕ੍ਰਾਈਮ ਇਨ ਮਾਈਂਡ ਸਿਗਾ ਜਿਸ ਵਿੱਚ ਇਹ ਇਸ ਏਰੀਆ ਦੇ ਵਿੱਚ ਘੁੰਮ ਰਹੇ ਸਿਗੇ ਤੇ ਉਹ ਅੱਗੇ ਪੁੱਛਗਿੱਛ ਜੇ ਜਾਣਾ ਇਹਨਾਂ ਨੇ ਵਾਰਦਾਤ ਕਰਨੀ ਸੀ ਇਸ ਜਗ੍ਹਾ ਤੇ ਇਹਨਾਂ ਨੇ ਇਹਨਾਂ ਨੇ ਅੱਗੇ ਵੀ ਵਾਰਦਾਤ ਕਰਨੀ ਸੀ ਤੇ ਅਸੀਂ ਸਾਡੇ ਕੋਲ ਪਿਛਲੀ ਇਹਨਾਂ ਦਾ ਜੋ ਕ੍ਰਾਈਮ ਸੀ ਉਸ ਦੀ ਇਨਫੋਰਮੇਸ਼ਨ ਸਿਗੀ ਤੇ ਇਹ ਸੀ ਕਿ ਇਹ ਕੁਝ ਸਾਡੇ ਏਰੀਆ ਦੇ ਵਿੱਚ ਕਈ ਦਿਨਾਂ ਤੋਂ ਘੁੰਮ ਫਿਰ ਰਹੇ ਹਨ ਸੋ ਉਸ ਤੇ ਅਸੀਂ ਕਰਕੇ ਅੱਜ ਇਹਨਾਂ ਨੂੰ ਇੱਕ ਬਰੀਫ ਚੇਸ ਤੇ ਫਾਇਰ ਆਫ ਐਕਸਚੇਂਜ ਆਫ ਫਾਇਰ ਤੋਂ ਬਾਅਦ ਇਹਨਾਂ ਨੂੰ ਇੱਥੇ ਐਪਰੀਹੈਂਡ ਕੀਤਾ ਤੇ ਅੱਗੇ ਨਾਦਰ ਨਾਲ ਪੁੱਛ ਕੇ ਜਾਰੀ ਹੈ ਜੋ ਇਨਫੋਰਮੇਸ਼ਨ ਹੋ ਰਹੀ ਹੈ ਇਹ ਪਤਾਨਾ ਸ਼ੇਅਰ ਕਰਾਂਗੇ ਥੈਂਕ ਯੂ ਲੋਕ ਸਕੇ